ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਜਾਗ NRI ਜਾਗ ਵਈ ਜਾਗਣ ਦਾ ਵੇਲਾ।
ਜਾਗ ਵਈ ਜਾਗਣ ਦਾ ਵੇਲਾ।
ਕਾਂਸ਼ੀ ਰਾਮ ਦਾ ਫੜ ਕੇ ਝੰਡਾ, ਕਾਂਸ਼ੀ ਰਾਮ ਦਾ ਫੜ ਕੇ ਝੰਡਾ, ਸਾਂਭ ਲੈ ਖੁੱਸਿਆ ਰਾਜ ਵਈ ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ। ਆ ਜਾ। ਰੱਤੂ ਸਾਹਿਬ। ਸਹੋਤਾ ਸਾਹਿਬ ਆਏ ਨਹੀਂ ਭੈਣ ਜੀ? ਦੁਸ਼ਮਣ ਤੇਰੇ ਟੋਟੇ ਕਰਕੇ ਬੈਠਾ ਰਾਜਗੱਦੀ ਤੇ ਚੜ੍ਹ ਕੇ,
ਬੈਠਾ ਰਾਜਗੱਦੀ ਤੇ ਚੜ੍ਹ ਕੇ, ਬੈਠਾ ਰਾਜਗੱਦੀ ਤੇ ਚੜ੍ਹ ਕੇ।
ਦੁਸ਼ਮਣ ਤੇਰੇ ਟੋਟੇ ਕਰਕੇ ਬੈਠਾ ਰਾਜਗੱਦੀ ਤੇ ਚੜ੍ਹ ਕੇ,
ਬੈਠਾ ਰਾਜਗੱਦੀ ਤੇ ਚੜ੍ਹ ਕੇ, ਬੈਠਾ ਰਾਜਗੱਦੀ ਤੇ ਚੜ੍ਹ ਕੇ।
ਹਾਥੀ ਵਾਲਾ ਨੀਲਾ ਝੰਡਾ, ਹਾਥੀ ਵਾਲਾ ਨੀਲਾ ਝੰਡਾ, ਸਮਝ ਲੈ ਸਿਰ ਦਾ ਤਾਜ ਵਈ ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ, ਜਾਗਣ ਦਾ ਵੇਲਾ, ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ। ਆ ਜਾ। ਰੰਗ ਬਰੰਗੇ ਚੋਲੇ ਪਾ ਕੇ ਲੁੱਟ ਲੈਂਦੇ ਨੇ ਤੈਨੂੰ ਆ ਕੇ,
ਲੁੱਟ ਲੈਂਦੇ ਨੇ ਤੈਨੂੰ ਆ ਕੇ, ਲੁੱਟ ਲੈਂਦੇ ਨੇ ਤੈਨੂੰ ਆ ਕੇ।
ਰੰਗ ਬਰੰਗੇ ਚੋਲੇ ਪਾ ਕੇ ਲੁੱਟ ਲੈਂਦੇ ਨੇ ਤੈਨੂੰ ਆ ਕੇ,
ਲੁੱਟ ਲੈਂਦੇ ਨੇ ਤੈਨੂੰ ਆ ਕੇ, ਲੁੱਟ ਲੈਂਦੇ ਨੇ ਤੈਨੂੰ ਆ ਕੇ।
ਅਕਲ ਤੇਰੀ ਤੇ ਪਰਦਾ ਪਾ ਕੇ, ਅਕਲ ਤੇਰੀ ਤੇ ਪਰਦਾ ਪਾ ਕੇ ਕਰਦੇ ਨੇ ਬਰਬਾਦ ਵਈ ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ, ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਹੋਏ ਹੋਏ।
ਮਨੂਵਾਦ ਨਾਲ ਛੱਡ ਯਾਰਾਨੇ, ਆਪਣੇ ਕਦੇ ਨਾ ਬਣਨ ਬੇਗਾਨੇ।
ਆਪਣੇ ਕਦੇ ਨਾ ਬਣਨ ਬੇਗਾਨੇ, ਆਪਣੇ ਕਦੇ ਨਾ ਬਣਨ ਬੇਗਾਨੇ।
ਇਸ ਮਨੂਵਾਦੀ ਗੰਦੇ ਸਿਸਟਮ ਨੇ ਸਾਨੂੰ 6743 ਜਾਤਾਂ 'ਚ ਵੰਡ ਦਿੱਤਾ ਕਿ ਜੱਟ, ਤਰਖਾਣ, ਕੋਈ ਲੋਹਾਰ ਕਹੀ ਜਾਂਦਾ ਏ, ਕੋਈ ਸਾਨੂੰ ਮਜ਼੍ਹਬੀ ਚਮਾਰ ਕਹੀ ਜਾਂਦਾ ਏ। ਸਾਨੂੰ 6000 ਜਾਤਾਂ ਵਿੱਚ ਵੰਡ ਕੇ ਮੁੱਠੀ ਭਰ ਲੋਕੀ ਕਰੀ ਜਾਂਦੇ ਰਾਜ ਨੇ। ਇੱਕ ਮਿੱਕ ਹੋ ਜੋ ਵੇਲਾ ਇੱਕ ਹੋਣ ਦਾ, ਸਾਨੂੰ ਕੱਲੇ ਕੱਲੇ ਕੀਤਾ ਮਨੂਵਾਦ ਨੇ। ਆ ਜਾ ਜੀ। ਮਨੂਵਾਦ ਨਾਲ ਛੱਡ ਯਾਰਾਨੇ, ਆਪਣੇ ਕਦੇ ਨਾ ਬਣਨ ਬੇਗਾਨੇ।
ਆਪਣੇ ਕਦੇ ਨਾ ਬਣਨ ਬੇਗਾਨੇ, ਆਪਣੇ ਕਦੇ ਨਾ ਬਣਨ ਬੇਗਾਨੇ।
ਰਤੂ ਰੰਧਾਵੇ ਵਾਲਾ ਆਖੇ, ਰਤੂ ਰੰਧਾਵੇ ਵਾਲਾ ਆਖੇ, ਜਾਣ ਲੈ ਹਾਨੀ ਜਾਬ ਵਈ ਜਾਗਣ ਦਾ ਵੇਲਾ।
ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ।
ਜਾਗ ਪੰਜਾਬੀਆ ਜਾਗ ਵਈ
ਜਾਗਣ ਦਾ ਵੇਲਾ।
ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਵਈ ਜਾਗਣ ਦਾ ਵੇਲਾ। ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਬੇਈਮਾਨਾਂ ਦਾ
ਰਾਜ ਬਦਲ ਦਿਓ। ਰਾਜ ਬਦਲ ਦਿਓ।
ਕਿ guru ravidass ji ਜਿੱਤ ਕੇ ਬਾਜੀ ਹਾਰੀ ਜਾਂਦੀ ਆ। ਕਰੀਮਪੁਰੀ ਸਾਹਿਬ, guru ravidass ji ਜਿੱਤ ਕੇ ਬਾਜੀ ਹਾਰੀ ਜਾਂਦੀ ਆ, ਕੌਮ ਤੇਰੀ ਨੂੰ ਬੇਇਤਫਾਕੀ
ਮਾਰੀ ਜਾਂਦੀ ਆ।
ਤੁਸੀਂ ਕਿਹਾ ਸੀ ਮਧੂ ਮੱਖੀ ਦੇ ਵਾਂਗੂ ਰਹਿਣਾ ਏ, ਅੱਗਿਓਂ ਇਹ ਕਹਿ ਦਿੰਦੇ ਏਕੇ ਤੋਂ ਕੀ ਲੈਣਾ ਏ। ਜੋ ਜੋ ਕਰੋ ਇਲਾਜ ਤੇ ਵਧੀ ਬਿਮਾਰੀ ਜਾਂਦੀ ਆ। guru ravidass ji ਜਿੱਤ ਕੇ ਬਾਜੀ ਹਾਰੀ ਜਾਂਦੀ ਆ, ਕੌਮ ਤੇਰੀ ਨੂੰ ਬੇਇਤਫਾਕੀ ਮਾਰੀ ਜਾਂਦੀ ਆ। ਮੈਨੂੰ ਲੱਗਦਾ ਕਿ ਬਸਪਾ ਨੂੰ ਫੋਲੋ।
ਕਰਦੇ, ਸਾਨੂੰ ਆਖਦੇ ਨੇ ਪੱਕੇ ਹਾਥੀ ਵਾਲੇ। ਇਹ ਸਟੇਜਾਂ ਤੇ ਏਦਾਂ ਨਹੀਂ ਗੱਜ ਹੁੰਦਾ, ਸ਼ੇਰਨੀ ਦਾ ਦੁੱਧ ਪੀਣਾ ਪੈਂਦਾ ਆ। ਵਿੱਦਿਆ ਜਿਹੜਾ ਆ, ਉਹ ਸ਼ੇਰਨੀ ਦਾ ਦੁੱਧ ਆ, ਜਿਹੜਾ ਇੱਕ ਵਾਰੀ ਪੀ ਲੂਗਾ, ਉਹ ਦਹਾੜੂਗਾ। ਤੁਸੀਂ 5000 ਦਾ ਸੂਟ ਪਾਉਣ ਦੀ ਬਜਾਏ 4000 ਦਾ ਪਾ ਲਓ। ਬਾਬਾ ਸਾਹਿਬ ਜੀ ਕਹਿੰਦੇ, 4000 ਦਾ ਸੂਟ ਪਾਉਣ ਦੀ ਬਜਾਏ 3000 ਦਾ ਪਾ ਲਓ, 2000 ਦਾ ਪਾ ਲਓ, 500 ਦਾ ਪਾ ਲਓ, 200 ਦਾ ਪਾ ਲਓ, ਪਰ ਆਪਣੇ ਬੱਚੇ ਜ਼ਰੂਰ ਪੜ੍ਹਾ ਲਓ, ਕਿਉਂਕਿ ਜਿਨ੍ਹਾਂ ਦੇ ਬੱਚੇ ਜੱਜ, ਵਕੀਲ, ਅਫਸਰ ਲੱਗ ਜਾਂਦੇ ਆ ਨਾ, ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਰੁਲਣਾ ਨਹੀਂ ਪੈਂਦਾ ਫਿਰ। ਪੜ੍ਹਾਈ ਜਿਹੜੀ ਆ, ਇਹ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀ ਲੈਂਦਾ ਆ, ਉਹ ਦਹਾੜਦਾ ਆ। ਅਸੀਂ ਇਹ ਦੁੱਧ ਪੀਤਾ, ਅਸੀਂ ਸਟੇਜਾਂ ਤੇ ਗਰਜਦੇ ਆ। ਕਰਨੀ ਦੇ ਅਸੀਂ ਪੱਕੇ ਜੱਗੋ ਕੰਮ 13ਵੀਂ ਦਾ, ਉਹ ਦਹਾੜ ਨਹੀਂ ਵੱਜਦੀ, ਪੀਤਾ ਦੁੱਧ ਸ਼ੇਰਨੀ ਸਭ ਵਿੱਦਿਆ ਵਾਲੇ ਉਜਾਲੇ ਪੱਕੇ ਫੈਨ ਭੀਮ ਦੇ ਨੇ, ਆ ਨਿਊਜ਼ੀਲੈਂਡ ਵਾਲੇ ਕੱਟੜ ਫੈਨ ਭੀਮ ਦੇ ਨੇ।
ਦਾ।
ਸਭ ਸ਼ੇਰ ਦੁਆਬੇ ਮਾਝੇ ਮਾਲਵੇ ਵਾਲੇ ਕੱਟੜ ਫੈਨ ਭੀਮ ਦੇ ਨੇ। ਜੈ ਭੀਮ। ਕਈ ਭੈਣਾਂ ਏਦਾਂ ਹੱਥ ਕਰਕੇ ਬੈਠੀਆਂ ਆ, ਕਈ ਏਦਾਂ ਬੈਠੀਆਂ ਆ। ਬਈ ਨਾਅਰੇ ਉੱਤੇ ਹੱਥ ਕਰਕੇ ਲੱਗਦੇ ਚੰਗੇ ਲੱਗਦੇ ਆ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਜੀ ਤੇਰੀ ਸੋਚ ਤੇ। ਇਹ ਪਾਣੀ, ਇਹ ਪਾਣੀ ਦੀ ਕਹਾਣੀ, ਇਹ ਪਾਣੀ ਸਾਨੂੰ ਏਦਾਂ ਨਹੀਂ ਮਿਲਿਆ। ਇਹ ਪਾਣੀ ਦੇ ਪਿੱਛੇ ਵੀ ਇੱਕ ਕਹਾਣੀ ਹੈ। ਇਹ ਪਾਣੀ ਜਿਹੜਾ ਹੈ, ਸਮਾਂ ਏਦਾਂ ਦਾ ਸੀ ਕਿ ਸਾਡੇ ਸਮਾਜ ਨੂੰ ਪਾਣੀ ਤੱਕ ਪੀਣ ਦਾ ਅਧਿਕਾਰ ਨਹੀਂ ਸੀ। ਹੱਕ ਹਕੂਕਾਂ ਲਈ ਲੜੇ ਬਾਬਾ ਸਾਹਿਬ ਜੀ, ਪਰ ਇਕੱਲੇ ਬਾਬਾ ਸਾਹਿਬ ਜੀ ਨਹੀਂ ਲੜੇ, ਬਾਬਾ ਸਾਹਿਬ ਜੀ ਦੀ ਧਰਮ ਪਤਨੀ ਨੇ ਬਾਬਾ ਸਾਹਿਬ ਜੀ ਤੋਂ ਵੱਧ ਕੇ ਲੜਾਈ ਕੀਤੀ ਹੈ। ਕੁਝ ਲੋਕ ਕਹਿੰਦੇ ਕਿ ਔਰਤ ਪੈਰ ਦੀ ਜੁੱਤੀ ਆ, ਪਰ ਬਾਬਾ ਸਾਹਿਬ ਜੀ ਕਹਿੰਦੇ ਨਹੀਂ, ਇਹ ਸਿਰ ਦਾ ਤਾਜ ਆ। ਬਾਬਾ ਸਾਹਿਬ ਜੀ ਦੀ ਧਰਮ ਪਤਨੀ ਜਦੋਂ ਬਾਬਾ ਸਾਹਿਬ ਜੀ ਲੰਡਨ ਗਏ ਸੀ ਪੜ੍ਹਨ, ਪਿੱਛੋਂ ਕੀ ਚਿੱਠੀ ਲਿਖਦੇ ਆ? ਸੁਣੋ ਸਾਹਿਬ ਜੀ, ਸੁਣਾਵਾਂ ਘਰ ਕਿੱਦਾਂ ਮੈਂ ਚਲਾਵਾਂ, ਮੇਰੀ ਜਾਨ ਫਿਕਰਾਂ ਵਿੱਚ ਰਹਿੰਦੀ, ਦਿਨ ਤਾਂ ਗੁਜ਼ਰ ਜਾਂਦਾ ਏ, ਰਾਤੀਂ ਅੱਖਾਂ ਵਿੱਚ ਨੀਂਦ ਨਾ ਪੈਂਦੀ। ਕਦੇ ਕਦੇ ਘਰ ਵਿੱਚ ਐਸੇ ਐਸੇ ਸਮੇਂ ਆਏ ਨੇ, ਹੋ ਗਏ ਬਿਮਾਰ ਬੱਚੇ, ਢਿੱਡੋਂ ਜਿਹੜੇ ਜਾਏ ਨੇ। ਪੈਸੇ ਮੁੱਕ ਗਏ, ਦਵਾਈ ਕਿੱਥੋਂ ਲੈਂਦੀ, ਦਿਨ ਤਾਂ ਗੁਜ਼ਰ ਜਾਂਦਾ ਏ, ਰਾਤੀਂ ਅੱਖਾਂ ਵਿੱਚ ਨੀਂਦ ਨਾ ਪੈਂਦੀ। ਤੇ ਬਾਬਾ ਸਾਹਿਬ ਜੀ ਕੀ ਕਹਿੰਦੇ ਆ? ਮੇਰੀ ਕੌਮ ਮੇਰਾ ਘਰ, ਰੱਖ ਹੌਸਲਾ ਨਾ ਡਰ। ਮੇਰੀ ਕੌਮ ਮੇਰਾ ਘਰ, ਰੱਖ ਹੌਸਲਾ ਨਾ ਡਰ, ਜਿੰਦ ਆਪਣੀ ਮੈਂ ਕੌਮ ਲੇਖੇ ਲਾਵਾਂ, ਜਿਹਦੇ ਵਿੱਚ ਜਨਮ ਲਿਆ ਕੰਮ ਉਸੇ ਹੀ ਸਮਾਜ ਦੇ ਮੈਂ ਆਵਾਂ। ਬਾਬਾ ਸਾਹਿਬ ਜੀ ਦੇ ਚਾਰ ਬੱਚੇ ਇਸ ਕੌਮ ਤੋਂ ਕੁਰਬਾਨ ਹੋ ਗਏ ਸਾਡੇ ਉੱਤੋਂ। ਬਾਬਾ ਸਾਹਿਬ ਜੀ ਕਹਿੰਦੇ, ਇਹ ਤਾਂ ਮੇਰੇ ਚਾਰ ਹੈਗੇ ਆ, ਪਰ ਜੇ ਮੈਂ ਇਹਨਾਂ ਚਾਰਾਂ ਲਈ ਰੁਕ ਗਿਆ ਨਾ, ਤਾਂ ਮੇਰੇ ਕਰੋੜਾਂ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਣਾ ਹੈ। ਇਹ ਪਾਣੀ ਦੀ ਕਹਾਣੀ। ਅੱਜ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਏਸੀ ਦੇ ਥੱਲੇ ਅਸੀਂ ਰਹਿੰਦੇ ਆ, ਬਿਸਲਰੀ ਪਾਣੀ ਪੀਂਦੇ ਆ। ਬਾਬਾ ਸਾਹਿਬ ਜੀ ਨੂੰ ਕਲਾਸਰੂਮ ਦੇ ਵਿੱਚ ਬਾਕੀ ਬੱਚਿਆਂ ਦੇ ਬਰਾਬਰ ਬੈਠਣ ਦਾ ਵੀ ਹੱਕ ਨਹੀਂ ਸੀ। ਕਲਾਸਰੂਮ ਦੇ ਬਾਹਰ ਬੋਰੀ ਵਿਛਾ ਕੇ ਉੱਥੇ ਬੈਠ ਕੇ ਪੜ੍ਹਦੇ ਹੁੰਦੇ ਸੀ। ਔਰ ਇੱਕ ਵਾਰ ਸਕੂਲ ਦੇ ਵਿੱਚ ਚੈਕਿੰਗ ਹੋਈ, ਬੱਚਿਆਂ ਨੂੰ ਸਵਾਲ ਕੀਤਾ ਗਿਆ ਕਿ ਬੱਚਿਓ, ਇੱਕ ਇਹੋ ਜਿਹੀ ਚੀਜ਼ ਦਾ ਨਾਮ ਦੱਸੋ ਜਿਹਨੂੰ ਅਸੀਂ ਦੇਖ ਤਾਂ ਸਕਦੇ ਪਰ ਹੱਥ ਨਹੀਂ ਲਾ ਸਕਦੇ। ਪਹਿਲਾਂ ਤਾਂ ਉਹਨਾਂ ਤਿੰਨ ਭੈਣਾਂ ਦੇ ਨਾਂ ਤੇ ਤਾੜੀ ਲਾਓ ਜਿਹੜੇ ਬਾਬਾ ਸਾਹਿਬ ਜੀ ਦੇ ਬਾਰੇ ਬੋਲ ਕੇ ਗਏ ਨੇ ਇੱਥੇ, ਕਿਉਂਕਿ ਇੱਥੇ ਬੈਠ ਕੇ ਸੁਣਨਾ ਔਖਾ, ਇੱਥੇ ਇੰਨੀ ਪਬਲਿਕ ਦੇ ਵਿੱਚ ਬੋਲਣਾ ਸੌਖਾ ਨਹੀਂ ਹੈਗਾ। ਸਕੂਲ 'ਚ ਚੈਕਿੰਗ ਹੋਈ, ਬੱਚਿਆਂ ਨੂੰ ਸਵਾਲ ਕੀਤਾ ਗਿਆ ਕਿ ਬੱਚਿਓ, ਇੱਕ ਇਹੋ ਜਿਹੀ ਚੀਜ਼ ਦਾ ਨਾਮ ਦੱਸੋ ਜਿਹਨੂੰ ਅਸੀਂ ਦੇਖ ਤਾਂ ਸਕਦੇ ਆ ਪਰ ਹੱਥ ਨਹੀਂ ਲਾ ਸਕਦੇ। ਇੱਕ ਬੱਚੇ ਨੇ ਜਵਾਬ ਦਿੱਤਾ, ਕਹਿੰਦੇ ਸੂਰਜ। ਸੂਰਜ ਨੂੰ ਅਸੀਂ ਦੇਖ ਸਕਦੇ ਪਰ ਹੱਥ ਨਹੀਂ ਲਾ ਸਕਦੇ। ਦੂਜੇ ਨੇ ਜਵਾਬ ਦਿੱਤਾ ਚੰਦ, ਤੀਜੇ ਨੇ ਜਵਾਬ ਦਿੱਤਾ ਤਾਰਾ। ਔਰ ਜਦੋਂ ਬਾਬਾ ਸਾਹਿਬ ਜੀ ਦੀ ਵਾਰੀ ਆਈ, ਬਾਬਾ ਸਾਹਿਬ ਜੀ ਨੂੰ ਸਵਾਲ ਕੀਤਾ ਗਿਆ, ਅੰਬੇਡਕਰ, ਇਹੋ ਜਿਹੀ ਚੀਜ਼ ਦਾ ਨਾਮ ਦੱਸੋ ਜਿਹਨੂੰ ਅਸੀਂ ਦੇਖ ਤਾਂ ਸਕਦੇ ਪਰ ਹੱਥ ਨਹੀਂ ਲਾ ਸਕਦੇ। ਬਾਬਾ ਸਾਹਿਬ ਜੀ ਦਾ ਜਵਾਬ ਸੀ, ਕਈ ਵਾਰੀ ਇਹ ਅੱਖਾਂ ਰੋ ਪੈਂਦੀਆਂ ਆ ਸਟੇਜ ਤੇ। ਪਾਣੀ ਦਾ ਇੱਕ ਇੱਕ ਘੁੱਟ ਜਦੋਂ ਇਸ ਗਲੇ ਚੋਂ ਲੰਘਦਾ, ਲੱਖ ਵਾਰ ਸਜਦਾ ਕਰਦੀ ਆ ਮੈਂ ਬਾਬਾ ਸਾਹਿਬ ਜੀ ਨੂੰ, ਜਿਹਨੇ ਅੱਜ ਸਾਨੂੰ ਇਹਨਾਂ ਸਟੇਜਾਂ ਤੇ ਖੜਨ ਜੋਗੇ ਕਰ ਦਿੱਤਾ। ਬਾਬਾ ਸਾਹਿਬ ਜੀ ਕਹਿੰਦੇ ਕਿ ਸਾਹਮਣੇ ਜਿਹੜਾ ਪਾਣੀ ਦਾ ਘੜਾ ਪਿਆ ਆ ਨਾ, ਮੈਂ ਇਹਨੂੰ ਦੂਰੋਂ ਦੇਖ ਤਾਂ ਸਕਦਾ ਆ ਪਰ ਹੱਥ ਨਹੀਂ ਲਾ ਸਕਦਾ। ਕਿਉਂ? ਕਿਉਂਕਿ ਮੈਨੂੰ ਅਧਿਕਾਰ ਨਹੀਂ ਕਿ ਮੈਂ ਪਾਣੀ ਨੂੰ ਹੱਥ ਲਾਵਾਂ ਤੇ ਪਾਣੀ ਪੀ ਲਵਾਂ। ਸਕੂਲ 'ਚ ਚਪੜਾਸੀ ਆਉਂਦਾ ਸੀ, ਨਲਕਾ ਗੇੜਦਾ ਸੀ, ਫੇਰ ਜਾ ਕੇ ਬਾਬਾ ਸਾਹਿਬ ਜੀ ਪਾਣੀ ਪੀਂਦੇ ਸੀ। ਇਹ ਪਾਣੀ ਸਾਨੂੰ ਏਦਾਂ ਹੀ ਨਹੀਂ ਮਿਲਿਆ। ਇਸ ਪਾਣੀ ਦੇ ਪਿੱਛੇ ਬਾਬਾ ਸਾਹਿਬ ਜੀ ਦੀ ਪੂਰਾ ਪਰਿਵਾਰ, ਬੱਚੇ ਕੁਰਬਾਨ ਹੋਏ। ਜੇ Newzealand ਦੇ ਵਿੱਚ ਤੁਸੀਂ ਬੈਠੇ ਆ ਨਾ, ਯਾਦ ਰੱਖੋ ਬਾਬਾ ਸਾਹਿਬ ਜੀ ਨੂੰ। ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਚੇਤੇ ਰੱਖਿਓ ਖਿਆਲ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਵਸਦੇ ਹੋ ਵੀਰਿਓ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ, ਭੁੱਲ ਜਾਇਓ ਨਾ ਪਿਆਰ ਬਾਬਾ
ਸਾਹਿਬ ਦਾ।
ਅਸੀਂ ਅਣਖੀ ਯੋਧੇ ਭੀਮ ਦੇ, ਸੱਚੀ ਕਦੇ ਨਾ ਮੰਨਦੇ ਹਾਰ। ਸਾਡੇ ਹੱਥ ਵਿੱਚ ਫੜੀਆਂ ਕਲਮਾਂ, ਦੇਵਾਂਗੇ ਵੈਰੀ ਦਾ ਚੰਮ ਉਤਾਰ।
ਅਸੀਂ ਅਣਖੀ ਯੋਧੇ ਭੀਮ ਦੇ, ਹਾਂ ਭੀਮ ਦੇ, ਸੱਚੀ ਕਦੇ ਨਾ ਮੰਨਦੇ ਹਾਰ। ਏ ਆ, ਏ ਆ, ਏ ਆ। ਅਸੀਂ ਮੂਲ ਨਿਵਾਸੀ ਦੇਸ਼ ਦੇ, ਸਾਡੀ ਮੁੱਢ ਤੋਂ ਤੱਤੀ ਤਸੀਰ। ਅੱਛਾ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਵੱਖਰੀਆਂ ਵੱਖਰੀਆਂ ਪਾਰਟੀਆਂ ਆ, ਜਿਹੜੀਆਂ ਕਹਿੰਦੀਆਂ ਕਿ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਤੇ ਪਹਿਰਾ ਦਿੰਦੀਆਂ ਆ। ਇੱਕ ਠੋਕ ਕੇ ਇੰਨੀ ਗੱਲ ਕਹਿੰਦੀ ਆ, ਜੇ ਤੁਸੀਂ ਕਾਂਗਰਸ 'ਚ ਜਾਓਗੇ ਨਾ, ਤੁਸੀਂ ਇਸ ਦੇਸ਼ ਦੇ ਹਰੀਜਨ ਕਹਿਲਾਓਗੇ। ਜੇ ਤੁਸੀਂ ਬੀਜੇਪੀ 'ਚ ਜਾਓਗੇ, ਤੁਸੀਂ ਇਸ ਦੇਸ਼ ਦੇ ਸ਼ੂਦਰ ਕਹਿਲਾਓਗੇ। ਜੇ ਸਾਹਿਬ ਕਾਂਸ਼ੀ ਰਾਮ ਜੀ ਦੀ ਬਸਪਾ 'ਚ ਜਾਓਗੇ, ਇਸ ਦੇਸ਼ ਦੇ ਮੂਲ ਨਿਵਾਸੀ ਕਹਿਲਾਓਗੇ। ਆ ਜਾਓ ਜੀ। ਅਸੀਂ ਮੂਲ ਨਿਵਾਸੀ ਦੇਸ਼ ਦੇ, ਸਾਡੀ ਮੁੱਢ ਤੋਂ ਤੱਤੀ ਤਸੀਰ। ਜਿਹੜਾ ਤਿੰਨ ਪੰਜ ਹੁਣ ਕਰੂਗਾ, ਉਹਨੂੰ ਦਿਆਂਗੇ ਵਿਚਾਲਿਓਂ ਚੀਰ। ਅਸੀਂ ਮੂਲ ਨਿਵਾਸੀ ਦੇਸ਼ ਦੇ। ਗੱਲਾਂ ਹੁੰਦੀਆਂ ਨੇ ਜੱਗ ਵਿੱਚ ਤੇਰੀਆਂ, ਗੱਲਾਂ ਹੁੰਦੀਆਂ ਨੇ ਜੱਗ ਵਿੱਚ ਤੇਰੀਆਂ, ਗੱਲਾਂ ਹੁੰਦੀਆਂ ਨੇ ਜੱਗ ਵਿੱਚ ਤੇਰੀਆਂ, ਗੱਲਾਂ ਹੁੰਦੀਆਂ ਨੇ ਜੱਗ ਵਿੱਚ ਤੇਰੀਆਂ। ਕੈਸਾ ਗਿਆ ਸੰਵਿਧਾਨ ਬਣਾ, ਜਿਹੜੀ ਸਦੀਆਂ ਤੋਂ ਸੀ ਰੁਲਦੀ, ਜਿਹੜੀ ਸਦੀਆਂ ਤੋਂ ਸੀ ਰੁਲਦੀ, ਜਿਹੜੀ ਸਦੀਆਂ ਤੋਂ ਸੀ ਰੁਲਦੀ, ਦਿੱਤੀ ਕੌਮ ਤੂੰ ਤਖਤ ਬਿਠਾ। ਗੱਲਾਂ ਹੁੰਦੀਆਂ ਨੇ ਜੱਗ ਵਿੱਚ ਤੇਰੀਆਂ, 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 ਗੱਲਾਂ ਹੁੰਦੀਆਂ ਨੇ ਯੋਧਿਆ ਤੇਰੀਆਂ। ਹੋ।
ਅੱਜ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੋ ਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ Dr BR Ambedkar Ji ਦੇ 134ਵੇਂ ਜਨਮ ਦਿਵਸ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਇਸ ਨਿਊਜ਼ੀਲੈਂਡ ਦੀ ਧਰਤੀ ਤੇ ਮਨਾਏ ਜਾ ਰਹੇ ਹਨ।
Ambedkar Mission Society New Zealand ਔਰ ਆਪ ਸਭ ਸੰਗਤਾਂ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜੋ ਕਿ ਸਾਡੇ ਮਹਾਨ ਰਹਿਬਰ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ Dr BR Ambedkar Ji ਦੇ, ਜੋ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਝੰਡੇ ਗੱਡੇ ਆ। ਸੋ ਗੁਰੂ ਪਿਆਰੀ ਸਾਧ ਸੰਗਤ, ਸਿਰਫ 5-7 ਮਿੰਟ ਦਾ ਸਮਾਂ ਆ। ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਬਾਬਾ ਸਾਹਿਬ ਜੀ ਦੇ ਇਤਿਹਾਸ ਬਾਰੇ ਨਹੀਂ ਜ਼ਿਆਦਾ ਦੱਸ ਸਕਦਾ। ਉਹ ਦਿਨ ਵੱਡੇ ਭਾਗਾਂ ਵਾਲਾ ਸੀ, 14 ਅਪ੍ਰੈਲ 1891, ਜਦੋਂ ਭਾਰਤ ਰਤਨ ਬਾਬਾ ਸਾਹਿਬ Dr BR Ambedkar Ji ਨੇ 1891 ਨੂੰ ਮਹੂ, ਇੰਦੌਰ ਕੈਂਟ ਦੇ ਵਿੱਚ ਜਨਮ ਲਿਆ।
ਠੀਕ ਆ। ਹਜੇ ਤਾਂ।
ਸੋ ਗੁਰੂ ਪਿਆਰੀ ਸਾਧ ਸੰਗਤ, ਬਾਬਾ ਸਾਹਿਬ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਿਅਕਤੀ, ਮਹਾਨ ਫਿਲਾਸਫਰ ਔਰ ਨਾਰੀ ਜਾਤੀ ਦੇ ਮੁਕਤੀਦਾਤਾ, ਇੱਕ ਮਹਾਨ ਵਿਦਵਾਨ ਹੋਏ ਨੇ।
ਕਰਨਾ ਹੈ ਸਿਸਟਮ ਸੈੱਟ।
ਸੋ ਅੱਜ ਆਪਾਂ ਉਹਨਾਂ ਦਾ ਇਹ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਅੰਬੇਡਕਰ ਮਿਸ਼ਨ ਸੁਸਾਇਟੀ 134ਵਾਂ ਉਹਨਾਂ ਦਾ ਜਨਮ ਦਿਨ ਤੁਸੀਂ ਮਨਾ ਰਹੇ ਹੋ। ਸੋ ਇਸ ਜਨਮ ਦਿਨ ਤੇ ਉਚੇਚੇ ਤੌਰ ਤੇ ਤੁਸੀਂ ਮੇਰੀ ਭੈਣ ਗਾਇਕਾ Priya Banga ਜੀ ਨੂੰ ਇਨਵਾਈਟ ਕੀਤਾ ਆ, ਜੋ ਕਿ ਬੜੇ ਜ਼ੋਰ ਤੇ ਸ਼ੋਰ ਦੇ ਨਾਲ ਬਾਬਾ ਸਾਹਿਬ ਜੀ ਦੇ ਗੀਤਾਂ ਨੂੰ ਕਲਮਬੰਦ ਕੀਤਾ। ਮਹਾਨ ਰਾਈਟਰ ਰਤੂ ਰੰਧਾਵਾ ਜੀ, ਜੋ ਕਿ ਆਪ ਸਭ ਸੰਗਤਾਂ ਨੂੰ ਉਹ ਸੁਣਾ ਰਹੇ ਆ। ਬਸ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਆਪਾਂ ਉਹਨਾਂ ਮਹਾਂਪੁਰਸ਼ਾਂ ਦੇ ਸੰਦੇਸ਼ ਨੂੰ ਅਪਣਾਉਣਾ ਆ। ਬਾਬਾ ਸਾਹਿਬ ਜੀ ਨੇ ਕਿਹਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਔਰ ਉਹਨਾਂ ਤੋਂ ਪਹਿਲਾਂ, ਅੱਜ ਤੋਂ 648 ਸਾਲ ਪਹਿਲਾਂ ਯਸ਼ ਗੁਰੂ ਸਤਿਗੁਰੂ ਸ੍ਰੀ guru ravidas ਮਹਾਰਾਜ ਜੀ ਵੀ ਇਹੀ ਗੱਲ ਕਹਿ ਕੇ ਗਏ ਆ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਗੁਣ ਕੀ। ਆਪਾਂ ਉਹਨਾਂ ਮਹਾਨ ਮਹਾਂਪੁਰਖਾਂ ਦੇ, ਆਪਾਂ ਉਹਨਾਂ ਰਹਿਬਰਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਆ। ਅੱਜ ਜੇਕਰ ਹੈ ਨਾ ਤੁਸੀਂ ਸੰਗਤਾਂ ਇਹ ਵਿਦੇਸ਼ਾਂ ਦੀ ਧਰਤੀ ਤੇ ਅਜਿਹੇ ਸਮਾਗਮ ਕਰਦੇ ਹੋ, ਇਹ ਕਿਹਦੀ ਬਦੌਲਤ ਆ?
ਨਹੀਂ ਯਾਰ।
ਇਹ ਟਾਈ ਵਾਲੇ ਬਾਬੇ ਬਾਬਾ ਸਾਹਿਬ ਬਾਬਾ Dr BR Ambedkar Ji ਦੀ ਬਦੌਲਤ ਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਦੌਲਤ ਹੈ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਦੌਲਤ ਹੈ, ਜਿਨ੍ਹਾਂ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਮੈਨੂੰ ਪਤਾ ਆਈਡੀਆ ਨਹੀਂ।
ਆਪਾਂ ਉਹਨਾਂ ਰਹਿਬਰਾਂ ਦੇ ਦਰਸਾਏ ਹੋਏ ਮਾਰਗ ਨੂੰ ਲੈ ਕੇ ਚੱਲਣਾ ਆ, ਜਿਨ੍ਹਾਂ ਨੇ ਕਿਹਾ ਕਿ ਪੜ੍ਹੋ। ਤੁਸੀਂ ਅੱਜ ਪੜ੍ਹ ਲਿਖ ਕੇ ਵਿਦੇਸ਼ਾਂ ਦੀ ਧਰਤੀ ਤੇ ਆ ਦੇਖੋ ਨਾ ਕਿੰਨੇ ਸੱਜ ਕੇ ਬੈਠੇ ਹੋ, ਕੋਟ ਪੈਂਟ ਪਾਏ ਹੋ, ਦਸਤਾਰਾਂ ਸਜਾਈਆਂ ਆ, ਟਾਈਆਂ ਲਾਈਆਂ ਆ। ਮੇਰੀਆਂ ਬੀਬੀਆਂ ਭੈਣਾਂ, ਕਿੰਨਾ ਵਧੀਆ ਤੁਸੀਂ ਇਹ ਆਪਣੇ ਆਪ ਨੂੰ ਇੱਥੇ ਆਪਣਾ ਜੀਵਨ ਬਤੀਤ ਕਰਦੇ ਹੋਏ ਬਾਬਾ ਸਾਹਿਬ Dr BR Ambedkar Ji ਦੀ ਬਦੌਲਤ ਹੈ। ਸੋ ਆਓ, ਮੈਂ ਇੱਕ ਉਹਨਾਂ ਦੇ ਬਾਰੇ ਦੋ ਚਾਰ ਲਾਈਨਾਂ ਲਿਖੀਆਂ। ਕਹਿਣ ਨੂੰ ਤਾਂ ਬੜੀ ਮਹਾਰਾਜ ਦੀ ਕਿਰਪਾ, ਤੁਹਾਡਾ ਆਸ਼ੀਰਵਾਦ ਆ, ਭਾਵੇਂ ਮੈਨੂੰ ਘੰਟਾ ਲਾਈ ਰੱਖੋ, ਮੈਂ ਬੋਲੀ ਜਾਣਾ ਆ। ਪਰ ਮੇਰੀ ਭੈਣ ਵੀ ਆਈ ਆ, ਗਾਇਕਾ Priya Banga ਜੀ। ਸੋ ਮੈਂ ਅੱਗੇ ਵੀ ਨਾਰਥ ਸ਼ੋਰ ਇੱਕ ਪ੍ਰੋਗਰਾਮ ਆ, ਆਕਲੈਂਡ ਤੋਂ ਹੋ ਕੇ ਉੱਥੇ ਕਿਸੇ ਸ਼ਰਧਾਲੂ ਹੈ, ਉਹਨਾਂ ਨੇ ਬੁਲਾਇਆ, ਉੱਥੇ ਜਾਣਾ ਆ। ਸੋ ਮੈਂ ਧੰਨਵਾਦ ਕਰਦਾ, ਮੇਰੇ ਨਾਲ ਆ ਗੁਰੂ ਘਰ ਦੇ ਬੰਬੇਲ ਤੋਂ ਪ੍ਰਧਾਨ ਸਾਹਿਬ ਨਿਰਮਲ ਭੱਟੀ ਜੀ, ਸਾਡੇ ਮਾਸਟਰ ਜੀ ਜਰਨੈਲ ਸਿੰਘ ਜੀ, ਮਨਪ੍ਰੀਤ ਜੀ ਸਾਡੇ ਪਹੁੰਚੇ ਆ ਲੈ ਕੇ, ਕਿਉਂਕਿ ਮੇਰੇ ਮਨ 'ਚ ਸੀਗਾ, ਮੈਂ ਆਪ ਹੀ ਇਹਨਾਂ ਨੂੰ ਕਿਹਾ ਕਿ ਮੈਂ ਉੱਥੇ ਆਉਣਾ ਚਾਹੁੰਦਾ ਆ ਤੇ ਤੁਸੀਂ ਮੈਨੂੰ ਇੱਥੇ ਆਉਣ ਲਈ ਮੇਰੀ ਭੈਣ Priya Banga ਦਾ ਬਹੁਤ ਵੱਡਾ ਯੋਗਦਾਨ ਆ ਤੇ ਤੁਹਾਡੇ ਮੈਂ ਦਰਸ਼ਨ ਕੀਤੇ ਆ। ਆਓ, ਮੈਂ ਬਸ ਦੋ ਕੁ ਮਿੰਟ ਦੀ ਗੱਲ ਹੈ ਜੀ। ਲਿਖਣ ਵਾਲੇ ਨੇ ਲਿਖਿਆ ਕਿ ਕੀ ਕੀ ਸਿਫਤਾਂ ਕਰਾਂ ਕੌਮ ਲਈ ਖਿੜੇ ਗੁਲਾਬ ਦੀਆਂ, ਕੌਣ ਕਰੂਗਾ ਰੀਸਾਂ ਜੱਗ ਵਿੱਚ ਬਾਬਾ ਸਾਹਿਬ ਦੀਆਂ।
ਸਾਹਿਬ ਦੀਆਂ। ਵਾਹ ਜੀ।
ਬਾਬਾ ਸਾਹਿਬ ਜੀ ਕੌਮ ਦੀ ਖਾਤਰ ਤਨ ਮਨ ਵਾਰ ਗਏ। ਇਹ ਕਿਹਨੂੰ ਨਹੀਂ ਪਤਾ ਹੈਗਾ ਕਿ ਬਾਬਾ ਸਾਹਿਬ ਜੀ ਨੇ ਸਾਡੀ ਖਾਤਰ ਕੀ ਨਹੀਂ ਕੀਤਾ। ਆ ਭੈਣ ਨੇ ਦੱਸਿਆ ਨਾ, ਜਦੋਂ ਵੋਟਾਂ ਦਾ ਦੌਰ ਆਉਂਦਾ ਆ ਤਾਂ ਅਸੀਂ ਆਪਣੀ ਜ਼ਮੀਰ ਵੇਚ ਦਿੰਦੇ ਆ ਇੱਕ ਘੁੱਟ ਦੇ ਬਦਲੇ। ਉਹ ਯਾਦ ਰੱਖਿਆ ਕਰੋ ਆਪਣੇ ਰਹਿਬਰਾਂ ਨੂੰ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਘੱਟੋ ਘੱਟ ਉਹਨਾਂ ਦੇ ਜੀਵਨ ਨੂੰ ਯਾਦ ਕਰ ਲਿਆ ਕਰੋ ਉਸ ਵੇਲੇ ਕਿ ਸਾਡੇ ਰਹਿਬਰਾਂ ਨੇ ਸਾਡੇ ਲਈ ਕੀ ਕੀਤਾ। ਇਸ ਕਰਕੇ ਲਿਖਣ ਵਾਲੇ ਨੇ ਲਿਖਿਆ, ਬਾਬਾ ਸਾਹਿਬ ਜੀ ਕੌਮ ਦੀ ਖਾਤਰ ਤਨ ਮਨ ਵਾਰ ਗਏ, ਝੱਲ ਕੇ ਕਸ਼ਟ ਤਸੀਹੇ ਕੌਮ ਦੀ ਜੂਨ ਸੁਧਾਰ ਗਏ। ਅੱਜ ਸਾਡੀ ਜੂਨ ਸੁਧਰੀ ਹੈ ਅੱਜ ਤੁਸੀਂ ਐਵੇਂ ਨਹੀਂ ਇੱਥੇ ਵਿਦੇਸ਼ਾਂ ਵਿੱਚ ਬੈਠੇ, ਇਹ ਸਮਝਣ ਦੀ ਗੱਲ ਹੈ। ਪੂਰੀਆਂ ਕਰਨੀਆਂ ਲੜੀਆਂ ਉਸਦੇ ਦੇਖੇ ਖਾਬ ਦੀਆਂ, ਕੌਣ ਕਰੂਗਾ ਰੀਸਾਂ ਜੱਗ ਵਿੱਚ ਬਾਬਾ ਸਾਹਿਬ ਦੀਆਂ। ਮਿਲ ਜਾਵੇ ਸਤਿਕਾਰ ਕੌਮ ਨੂੰ, ਇਹੋ ਚਾਹੁੰਦੇ ਸੀ, ਖੜ੍ਹ ਕੇ ਵਿੱਚ ਮੈਦਾਨ ਹੱਕ ਦਾ ਨਾਅਰਾ ਲਾਉਂਦੇ ਸੀ। ਕੌਣ? ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ Dr BR Ambedkar ji. ਸਭ ਨੇ ਮੰਨੀਆਂ ਸ਼ਰਤਾਂ ਉਸਦੇ ਲਿਖੇ ਹਿਸਾਬ ਦੀਆਂ, ਕੌਣ ਕਰੂਗਾ ਰੀਸਾਂ ਬਾਬਾ ਸਾਹਿਬ ਦੀਆਂ। ਐਨਾ ਪੜ੍ਹ ਲਿਖ ਜਾਣਾ ਸਭ ਦੇ ਵੱਸ ਦੀ ਗੱਲ ਨਹੀਂ।
ਵਾਹ ਜੀ ਵਾਹ।
ਉਹਨਾਂ ਨੇ ਅਮਰੀਕਾ, ਇੰਗਲੈਂਡ ਦੇ ਵਿੱਚ ਜਾ ਕੇ ਦੇਖੋ ਕਿੱਡੀਆਂ ਕਿੱਡੀਆਂ ਡਿਗਰੀਆਂ ਹਾਸਲ ਕੀਤੀਆਂ, PhD, DSc ਕੀਤੀ ਔਰ ਅੱਜ ਪੜ੍ਹ ਲਿਖ ਕੇ ਅੱਜ ਸਾਨੂੰ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਸਾਡੀ ਝੋਲੀ ਵਿੱਚ ਪਾਇਆ, ਪਰ ਆਪਾਂ ਉਹਨੂੰ ਸੰਭਾਲਣਾ ਆ। ਇੰਨਾ ਪੜ੍ਹ ਲਿਖ ਜਾਣਾ ਸਭ ਦੇ ਵੱਸ ਦੀ ਗੱਲ ਨਹੀਂ। ਮਿਸ਼ਨ ਵਿਰੋਧੀਆਂ ਕੋਲੋਂ ਮਾਣੀ ਹੋਇਆ ਝੱਲ ਨਹੀਂ, ਲਾਹ ਦਿੱਤੀਆਂ ਸਭ ਪਰਤਾਂ ਉਹਨੇ ਚੜ੍ਹੇ ਨਕਾਬ ਦੀਆਂ, ਕੌਣ ਕਰੂਗਾ ਰੀਸਾਂ ਜੱਗ ਵਿੱਚ ਬਾਬਾ ਸਾਹਿਬ ਦੀਆਂ।
ਬਾਬਾ ਸਾਹਿਬ।
ਸੋ ਅੰਤ ਦੇ ਵਿੱਚ ਮੈਂ ਬਸ ਆਪਣੀ ਇੱਕ ਇੰਟਰੋਡਕਸ਼ਨ ਜ਼ਰੂਰ ਦੇਣੀ ਆ, ਕਿਉਂਕਿ ਮੈਂ ਦੂਸਰੀ ਵਾਰ ਵੈਸੇ ਆਇਆ newzealand ਦੇ ਵਿੱਚ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ, ਵੱਖ-ਵੱਖ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਾਣ ਦਾ ਵੀ ਮੌਕਾ ਮਿਲ ਰਿਹਾ। ਮੈਂ ਦੱਸਣਾ ਚਾਹੁੰਦਾ ਆ ਕਿ ਤੁਹਾਨੂੰ ਕੀ ਪਤਾ ਲੱਗੂਗਾ ਕਿੱਥੋਂ ਆਏ ਸੀਗੇ। ਇੰਨਾ ਜ਼ਰੂਰ ਪਤਾ ਲੱਗ ਗਿਆ ਕਿ ਸੰਤ ਜਸਵਿੰਦਰਪਾਲ ਡੇਰਾ ਸੱਚਖੰਡ ਪੰਡਵਾ ਤੋਂ ਆਏ ਆ। ਦਾਸ ਉਸ ਦਰਬਾਰ ਦਾ ਕੂਕਰ ਹੈ, ਉਸ ਦਰਬਾਰ ਦਾ ਸੇਵਾਦਾਰ ਆ, ਜਿੱਥੇ ਸਦੀਆਂ ਤੋਂ ਬਾਅਦ ਯਕਤ ਗੁਰੂ ਸ੍ਰੀ guru Ravidas ਮਹਾਰਾਜ ਦੀ ਯਾਦ ਦੇ ਅੰਦਰ ਕੇਵਲ ਇੱਕੋ ਇੱਕ ਪੰਡਵੇ ਦੀ ਧਰਤੀ ਤੇ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਉਸਾਰੇ ਗਏ ਆ, ਜਿੱਥੇ ਸਾਲ ਦੇ ਵਿੱਚ ਕਈ ਸਮਾਗਮ ਹੁੰਦੇ ਆ ਔਰ ਜਿੱਥੇ 14 ਅਪ੍ਰੈਲ ਸ੍ਰੀ ਗੁਰੂ ਰਵਿਦਾਸ ਵਿਸਾਖੀ ਮੇਲਾ ਤੇ ਬਾਬਾ ਸਾਹਿਬ Dr BR Ambedkar ji ਦੇ ਜਨਮ ਦਿਨ ਮਨਾਏ ਜਾਂਦੇ ਆ। ਔਰ ਪੂਜਿਆ ਗੁਰਦੇਵ ਪਿਤਾ ਸੰਤ ਬਾਬਾ ਬਿੰਦਰਪਾਲ ਮਹਾਰਾਜ ਜੀ ਨੇ ਉਹ ਦਿਨ ਚੁਣਿਆ ਖਾਸ ਕਰਕੇ 14 ਅਪ੍ਰੈਲ। ਕਿਉਂ ਚੁਣਿਆ? ਕਿਉਂਕਿ ਤੁਹਾਨੂੰ ਪਤਾ ਜ਼ਿਆਦਾ ਵਿਸਾਖੀ 13 ਅਪ੍ਰੈਲ ਦੀ ਹੁੰਦੀ ਹੈ। 14 ਅਪ੍ਰੈਲ ਤਾਂ ਚੁਣਿਆ ਕਿਉਂਕਿ 14 ਅਪ੍ਰੈਲ ਨੂੰ ਅਸੀਂ ਡੇਰਾ ਸੱਚਖੰਡ ਪੰਡਵਾ ਵਿਖੇ ਬੜੇ ਵੱਡੇ ਪੱਧਰ ਤੇ ਬੜੀ ਧੂਮ ਧਾਮ ਦੇ ਨਾਲ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਉਂਦੇ ਆ ਔਰ ਸ੍ਰੀ ਗੁਰੂ ਰਵਿਦਾਸ ਵਿਸਾਖੀ ਜੋੜ ਮੇਲਾ ਮਨਾਉਂਦੇ ਆ ਔਰ ਸ੍ਰੀ ਗੁਰੂ ਰਵਿਦਾਸ ਮਾਡਲ ਸਕੂਲ ਚਲਾਇਆ ਜਾ ਰਿਹਾ ਆ, ਜਿੱਥੇ ਕਿ ਇੱਕ ਪੇਪਰ ਵਰਕ ਰੱਖਿਆ ਗਿਆ। ਪ੍ਰਤੀ ਮਹੀਨਾ ਸੈਸ਼ਨ 2011 ਤੋਂ ਸ੍ਰੀ ਗੁਰੂ ਰਵਿਦਾਸ ਮਾਡਲ ਸਕੂਲ ਦੇ ਵਿੱਚ 75 ਤੋਂ 80 ਹਜ਼ਾਰ ਰੁਪਈਆ ਡੇਰੇ ਵਿੱਚੋਂ ਪਾ ਰਹੇ ਆ, ਕਿਉਂਕਿ ਬਾਬਾ ਸਾਹਿਬ ਜੀ ਨੇ ਕਿਹਾ ਕਿ ਪੜ੍ਹੋ, ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਆ। ਸੋ ਦਾਸ ਉਸ ਦਰਬਾਰ ਦਾ ਨੌਕਰ ਹੈ। ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।